ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਕਲੈਕਸ਼ਨ ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਬਹੁਤ ਹੀ ਪਿਆਰੇ ਜਿਹੇ ਆਪਣੇ ਸੂਟ ਰੈਡੀ ਹੋਏ ਆ। ਪਸ਼ਮੀਨਾ ਦੇ ਸੂਟ ਰਹਿਣਗੇ ਤੇ ਬਰਾਸ਼ੋ ਦੇ ਦੁਪੱਟੇ ਰਹਿਣਗੇ। ਨਿਊ ਕਲੈਕਸ਼ਨ ਆਪਣੀ ਰੈਡੀ ਹੋਈ ਹੈ, ਬੜੇ ਪਿਆਰੇ ਪਿਆਰੇ ਜਿਹੇ ਕਲਰ ਨੇ। ਵੀਡੀਓ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਪੂਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਤੁਹਾਨੂੰ ਦੱਸਾਂਗੇ ਫੈਬਰਿਕ ਦੀ, ਦੁਪੱਟੇ ਦੀ। ਵੀਡੀਓ ਬਣਾਉਣ ਦਾ ਪਰਪਸ ਹੀ ਇਹ ਹੁੰਦਾ ਕਿ ਆਪਾਂ ਪੂਰੀ ਡਿਟੇਲ ਤੁਹਾਨੂੰ ਦੇ ਸਕੀਏ ਤੇ ਨੇੜੇ ਤੋਂ ਹਰ ਚੀਜ਼ ਦਿਖਾ ਸਕੀਏ। ਠੀਕ ਹੈ ਜੀ, ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਆਪਣਾ WhatsApp number ਰਹੂਗਾ। ਇਹਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਤੇ ਜਿਹੜੇ ਫਸਟ ਟਾਈਮ ਸਾਡੀ ਵੀਡੀਓ ਨੂੰ ਵਾਚ ਕਰ ਰਹੇ ਆ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਹਫਤੇ ਦੇ ਵਿੱਚ ਆਪਾਂ 2-3 ਵੀਡੀਓ ਅਪਲੋਡ ਕਰਦੇ ਆ, ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਸ਼ੁਰੂ ਕਰਦੇ ਹਾਂ ਜੀ। ਇਹ ਆਪਣਾ ਫਸਟ ਸੂਟ ਰਹੂਗਾ ਜੀ, ਰੂਬੀ ਦਾ ਪਸ਼ਮੀਨਾ ਰਹੂਗਾ ਇਹ ਤੇ ਮੂੰਗੀਆ ਗ੍ਰੀਨ ਕਲਰ ਰਹੂਗਾ। ਕੈਮਰੇ 'ਚ ਕਲਰ ਸਹੀ ਨਹੀਂ ਆ ਰਿਹਾ, ਪ੍ਰੋਪਰ ਮੂੰਗੀਆ ਗ੍ਰੀਨ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਇਹ। ਇਹਨੂੰ ਆਪਾਂ ਲੇਸਿਸ ਨਾਲ ਡਿਜ਼ਾਈਨ ਕੀਤਾ, ਇਦਾਂ ਇਹਦੀ ਨੈਕ ਰੈਡੀ ਕੀਤੀ ਆ। ਇਹ ਸਟਿਚਿੰਗ 'ਚ ਹੀ ਆਪਾਂ ਰੈਡੀ ਕੀਤੀ ਆ ਨੈਕ ਇਹਦੀ। ਸ਼ਰਟ ਦੇ ਉੱਪਰ ਆਪਾਂ ਇਦਾਂ ਕੋਈ ਵੀ ਕੰਮ ਨਹੀਂ ਕੀਤਾ। ਪਾਕਿਸਤਾਨੀ ਸਟਾਈਲ ਦੇ ਵਿੱਚ ਸ਼ਰਟ ਆਪਣੀ ਰਹੂਗੀ ਲੂਜ਼ ਫਿਟਿੰਗ the. And ਇਹਦੀਆਂ ਸਲੀਵਸ ਰਹਿਣਗੀਆਂ ਜੀ। ਸਲੀਵਸ ਦੇ ਉੱਪਰ ਆਪਾਂ ਇਦਾਂ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰੋ। ਕੱਟ ਵਰਕ ਦੇ ਕੇ ਆਪਾਂ ਉੱਪਰ ਇਹਦਾ ਬਾਰਡਰ ਐਡ ਆਨ ਕੀਤਾ ਹੋਇਆ। ਇਹ ਸਲੀਵਸ ਰਹਿਣਗੀਆਂ ਇਹਦੀਆਂ, ਬਹੁਤ ਪਿਆਰੀਆਂ ਜਿਹੀਆਂ ਇਹਦੀਆਂ ਸਲੀਵਸ ਰੈਡੀ ਹੋਈਆਂ ਇਦਾਂ। ਕਲਰ ਇਹ ਬਹੁਤ ਪਿਆਰਾ ਹੈ ਜੀ, ਮੂੰਗੀਆ ਗ੍ਰੀਨ ਕਲਰ ਰਹੂਗਾ ਇਹ। ਇਹ ਰਹੂਗੀ ਜੀ ਇਹਦੇ ਨਾਲ ਸਲਵਾਰ, ਫਰਸ਼ੀ ਸਲਵਾਰ ਆਪਾਂ ਇਹਦੇ ਨਾਲ ਰੈਡੀ ਕੀਤੀ ਹੈ ਇਦਾਂ। ਠੀਕ ਹੈ ਜੀ, ਫਰਸ਼ੀ ਸਲਵਾਰ ਰਹੂਗੀ ਜੀ, ਕਿਉਂਕਿ ਇਹ ਸੂਟ ਆਪਾਂ ਪਾਕਿਸਤਾਨੀ ਸਟਾਈਲ 'ਚ ਰੈਡੀ ਕੀਤਾ, ਜੋ ਕਿ ਬਹੁਤ ਪਿਆਰਾ ਰੈਡੀ ਹੋਇਆ। ਤੇ ਇਹਦਾ ਦੁਪੱਟਾ ਬਹੁਤ ਜ਼ਿਆਦਾ ਪਿਆਰਾ ਹੈ, ਬਰਾਸ਼ੋ ਫੈਬਰਿਕ ਦੇ ਵਿੱਚ, ਪਿਓਰ ਬਰਾਸ਼ੋ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ। ਦੁਪੱਟੇ ਨੂੰ ਆਪਾਂ ਇਦਾਂ ਸੂਟ ਦੇ ਕਲਰ ਦੀ ਫਿਨਿਸ਼ਿੰਗ ਦਿੱਤੀ ਆ। ਠੀਕ ਹੈ ਜੀ, ਤੇ ਪ੍ਰਿੰਟ ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਆਪਣਾ ਇਹ ਦੁਪੱਟਾ ਰਹੂਗਾ। ਪਲੇਨ ਸੂਟ ਰੱਖ ਕੇ ਆਪਾਂ ਇਦਾਂ ਪ੍ਰਿੰਟ ਬਰਾਸ਼ੋ ਫੈਬਰਿਕ ਦੇ ਵਿੱਚ, ਵੈਲਵਟ ਬਰਾਸ਼ੋ ਦੇ ਵਿੱਚ ਆਪਾਂ ਦੁਪੱਟਾ ਕੀਤਾ ਤੇ ਫਿਨਿਸ਼ਿੰਗ ਦਿੱਤੀ ਆਪਾਂ ਸੂਟ ਦੇ ਕਲਰ ਦੀ ਇਹਨੂੰ ਨੀਚੇ। ਜਦੋਂ ਆਪਾਂ ਇਹਨੂੰ ਵੇਅਰ ਕਰਾਂਗੇ ਤਾਂ ਇਹ ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਲੱਗੂਗਾ ਇਦਾਂ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ। ਦੀ ਸ਼ਰਟ ਵੀ ਰੈਡੀ ਕਰਵਾ ਸਕਦੇ ਹਾਂ ਪਲੇਨ ਬਾਟਮ ਨਾਲ, ਬਟ ਇਹ ਆਪਾਂ ਦੁਪੱਟੇ ਰੈਡੀ ਕੀਤੇ ਆ ਪਲੇਨ ਸੂਟ ਰੱਖ ਕੇ ਬਰਾਸ਼ੋ ਦੇ ਵਿੱਚ, ਜੋ ਕਿ ਬਹੁਤ ਜ਼ਿਆਦਾ ਪਿਆਰੇ ਲੱਗ ਰਹੇ ਆ। ਕਲਰ ਕੰਬੀਨੇਸ਼ਨ ਵੀ ਇਹ ਬਹੁਤ ਪਿਆਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਨੈਕਸਟ ਰਹੂਗਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਪਸ਼ਮੀਨਾ ਦੇ ਉੱਪਰ ਹੀ ਹੈ, ਰੂਬੀ ਦਾ ਪਸ਼ਮੀਨਾ ਰਹੂਗਾ ਜੀ। ਬਹੁਤ ਹੀ ਪਿਆਰਾ ਜਿਹਾ ਮੈਂਗੋ ਸ਼ੇਡ ਦਾ ਕਲਰ ਹੈ, ਮੈਂਗੋ ਟੋਨ ਹੈ, ਯੈਲੋ ਨਹੀਂ ਹੈਗਾ। ਐਨ ਨੈਕ ਰੈਡੀ ਕੀਤਾ, ਸਟਿਚਿੰਗ 'ਚ ਹੀ ਆਪਾਂ ਇਹਨੂੰ ਡਿਜ਼ਾਈਨ ਦਿੱਤਾ। ਕਫ ਵਾਲੀਆਂ ਆਪਾਂ ਸਲੀਵਸ ਰੱਖੀਆਂ ਇਦਾਂ, ਕਫ ਵਾਲੀ ਸਲੀਵਸ ਰਹੂਗੀ ਇਦਾਂ।
ਹਾਂਜੀ, ਇਹਦੇ ਆਪਾਂ ਘੇਰੇ ਤੇ ਚਾਕਾਂ ਤੇ ਵੀ ਇਦਾਂ ਡਿਜ਼ਾਈਨ ਦਿੱਤਾ ਆ, ਠੀਕ ਹੈ ਜੀ। ਘੇਰਾ ਫਰੰਟ ਬੈਕ ਇਦਾਂ ਘੇਰੇ ਦੇ ਉੱਪਰ, ਬੈਕ ਤੇ ਵੀ ਤੇ ਫਰੰਟ ਤੇ ਵੀ ਇਦਾਂ ਡਿਜ਼ਾਈਨਿੰਗ ਕਰਕੇ ਸਟਿਚਿੰਗ ਦੇ ਵਿੱਚ ਹੀ ਡਿਜ਼ਾਈਨ ਹੋਇਆ। ਤੇ ਸਲੀਵਸ ਆ ਗਈਆਂ। ਕਲਰ ਇਹ ਬਹੁਤ ਜ਼ਿਆਦਾ ਪਿਆਰਾ ਜਿਹਾ ਸ਼ੇਡ, ਮੈਂਗੋ ਸ਼ੇਡ ਰਹੂਗਾ। ਤੇ ਪਾਕਿਸਤਾਨੀ ਸਲਵਾਰ ਰੱਖੀ ਆਪਾਂ ਇਹਦੇ ਨਾਲ, ਠੀਕ ਹੈ ਜੀ। ਵੈਲਵਟ ਬਰਾਸ਼ੋ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ। ਕੰਟਰਾਸਟ ਦੁਪੱਟਾ ਕੀਤਾ ਆਪਾਂ ਸੂਟ ਦੇ ਨਾਲ ਤੇ ਕੰਟਰਾਸਟ ਹੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਨੂੰ। ਬਹੁਤ ਹੀ ਪਿਆਰਾ ਜਿਹਾ ਕਲਰ ਆ। ਇੱਦਾਂ ਪ੍ਰਿੰਟ ਦੁਪੱਟੇ ਦਾ ਚੈੱਕ ਕਰੋ ਤੁਸੀਂ, ਬਰਾਸ਼ੋ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਰੈਡੀ ਹੋਇਆ। ਪ੍ਰਿੰਟ ਦੇ ਵਿੱਚੋਂ ਹੀ ਆਪਾਂ ਕਲਰ ਪਿਕ ਕਰਕੇ ਡਿਜ਼ਾਈਨ ਕੀਤਾ ਸਟਿਚਿੰਗ ਦੇ ਵਿੱਚ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ ਕਲਰ ਕੰਬੀਨੇਸ਼ਨ ਆ ਇਹ ਤੇ ਪ੍ਰਿੰਟ ਵੀ ਬਹੁਤ ਪਿਆਰਾ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਇਹ ਜੀ। ਇਹ ਆਪਾਂ ਦੁਪੱਟਾ ਰੱਖਿਆ ਜਿੱਦਾਂ ਬਰਾਸ਼ੋ ਫੈਬਰਿਕ ਦੇ ਵਿੱਚ, ਤੁਸੀਂ ਇਹਨੂੰ ਸ਼ਰਟ ਵੀ ਰੈਡੀ ਕਰਵਾ ਸਕਦੇ ਹੋ ਕੰਬੀਨੇਸ਼ਨ ਕਰਕੇ। ਜਿੱਦਾਂ ਇਹਦੇ ਨਾਲ ਆਪਾਂ ਮਹਿੰਦੀ ਗ੍ਰੀਨ ਵੀ ਕਰ ਸਕਦੇ ਹਾਂ, ਇਹ ਆਪਾਂ ਮੈਂਗੋ ਟੋਨ ਕੀਤੀ ਹੈ, ਮੂੰਗੀਆ ਗ੍ਰੀਨ ਕਰ ਸਕਦੇ ਹਾਂ, ਚੁਆਇਸ ਦੇ ਅਕੋਰਡਿੰਗ ਆਪਾਂ ਕਰ ਸਕਦੇ ਹਾਂ। ਤੇ ਬਹੁਤ ਪਿਆਰਾ ਜਿਹਾ ਕਨਸੈਪਟ ਰੈਡੀ ਹੋਇਆ ਇਹ ਦੁਪੱਟੇ ਦੇ ਨਾਲ। ਪਸ਼ਮੀਨੇ ਦਾ ਫੈਬਰਿਕ ਰਹੂਗਾ ਤੇ ਪਿਓਰ ਬਰਾਸ਼ੋ ਦੇ ਵਿੱਚ ਦੁਪੱਟੇ ਰਹਿਣਗੇ। ਨੈਕਸਟ ਰਹੂਗਾ ਜੀ ਆਪਣਾ ਬਲੂ ਕਲਰ ਦੇ ਉੱਪਰ, ਥੋੜਾ ਨੇਵੀ ਬਲੂ ਟੋਨ ਆ ਇਹ। ਇਹ ਕੋਟਰਾਈਜ਼ ਦਾ ਫੈਬਰਿਕ ਰਹੂਗਾ, ਠੀਕ ਹੈ ਜੀ। ਨੇਵੀ ਬਲੂ ਕਲਰ ਰਹੂਗਾ, ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਹੈ। ਇਦਾਂ ਆਪਾਂ ਇਹਦੀ ਨੈਕ ਡਿਜ਼ਾਈਨ ਕੀਤੀ ਆ ਤੇ ਇਹਦੇ ਘੇਰੇ ਦੇ ਉੱਪਰ ਆਪਾਂ ਇਹਦਾ ਸਕੈਲਪਿੰਗ ਦਿੱਤੀ ਹੈ, ਜਿਹੜਾ ਆਪਾਂ ਦੁਪੱਟਾ ਰੱਖਿਆ ਉਸ ਕਲਰ ਦੀ, ਠੀਕ ਹੈ ਜੀ। ਫਰੰਟ ਐਂਡ ਬੈਕ ਦੋਨੋਂ ਸਾਈਡ ਤੇ ਬਹੁਤ ਪਿਆਰਾ ਜਿਹਾ ਨੈਕ ਰੈਡੀ ਹੋਇਆ ਜੀ। ਇਹ ਸਲੀਵਸ ਦਾ ਕੰਮ ਰਹੂਗਾ, ਸਲੀਵਸ ਦੇ ਉੱਪਰ ਵੀ ਆਪਾਂ ਇਦਾਂ ਸਕੈਲਪਿੰਗ ਦਿੱਤੀ ਹੋਈ ਹੈ, ਡਬਲ ਸਕੈਲਪਿੰਗ ਦਿੱਤੀ ਆਪਾਂ ਇਦਾਂ। ਕਲਰ ਕੰਬੀਨੇਸ਼ਨ ਇਹ ਵੀ ਬਹੁਤ ਜ਼ਿਆਦਾ ਪਿਆਰਾ ਰੈਡੀ ਹੋਇਆ। ਤੇ ਸਲਵਾਰ ਰਹੂਗੀ ਜੀ ਪਾਕਿਸਤਾਨੀ ਸਲਵਾਰ, ਇਹਦੇ ਨਾਲ ਆਪਾਂ ਰੈਡੀ ਕੀਤੀ ਆ। ਤੇ ਇਹ ਰਹੂਗਾ ਜੀ ਇਹਦੇ ਨਾਲ ਦੁਪੱਟਾ। ਕਲਰ ਕੰਬੀਨੇਸ਼ਨ ਇਹ ਵੀ ਬਹੁਤ ਜ਼ਿਆਦਾ ਪਿਆਰਾ ਆ। ਦੁਪੱਟਾ ਇਹ ਵੀ ਬਰਾਸ਼ੋ ਫੈਬਰਿਕ ਦੇ ਵਿੱਚ ਰਹੂਗਾ। ਇਹ ਬਹੁਤ ਪਿਆਰੇ ਜਿਹੇ ਆਪਣੇ ਸੂਟ ਰੈਡੀ ਹੋ ਕੇ ਜਾ ਰਹੇ ਆ ਦੁਪੱਟਿਆਂ ਨਾਲ। ਦੁਪੱਟੇ ਨੂੰ ਆਪਾਂ ਬਲੂ ਕਲਰ ਦੀ ਇਦਾਂ ਸਕੈਲਪਿੰਗ ਦਿੱਤੀ ਹੋਈ ਆ। ਇਹ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਰਹੂਗਾ ਇਹਦਾ ਬਲੂ ਦੇ ਨਾਲ ਕੰਬੀਨੇਸ਼ਨ, ਇਹਦੀ ਵੀ ਬਹੁਤ ਹੀ ਪਿਆਰੀ ਜੀ ਕੰਬੀਨੇਸ਼ਨ ਆ, ਠੀਕ ਹੈ ਜੀ। ਕੋਟਰਾਈਜ਼ ਫੈਬਰਿਕ ਦੇ ਵਿੱਚ ਸੂਟ ਰਹੂਗਾ, ਸੌਫਟ ਫੈਬਰਿਕ ਹੈ ਜੀ, ਉਦਾਂ ਨਹੀਂ ਕਿ ਇੱਕ ਬਹੁਤ ਹਾਰਡ ਦੇ ਵਿੱਚ ਕੋਟਰਾਈਜ਼ ਹੁੰਦੀ ਹੈ, ਰੂਬੀ ਦਾ ਫੈਬਰਿਕ ਰਹੂਗਾ, ਠੀਕ ਹੈ ਜੀ। ਨੇਵੀ ਬਲੂ ਦੇ ਨਾਲ ਇਦਾਂ ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ। ਤੁਸੀਂ ਚੈੱਕ ਕਰੋ ਇਹਦਾ ਪ੍ਰਿੰਟ ਤੇ ਕਲਰ, ਸਿਲਵਰੀ ਜੀ ਟੋਨ ਦਾ ਕਲਰ ਆ, ਬੇਸ ਇਹਦਾ ਬਲੂ ਪ੍ਰਿੰਟ ਆ। ਇਹ ਵੀ ਬਰਾਸ਼ੋ ਦੇ ਵਿੱਚ ਰਹੂਗਾ ਜੀ।
ਠੀਕ ਹੈ ਜੀ, ਬਹੁਤ ਪਿਆਰੇ ਜਿਹੇ ਕਨਸੈਪਟ ਰੈਡੀ ਹੋਏ ਆ ਜੀ ਬਰਾਸ਼ੋ ਦੇ ਦੁਪੱਟਿਆਂ ਨਾਲ। ਤੁਸੀਂ ਚਾਹੋ ਤਾਂ ਪਲੇਨ ਦੁਪੱਟਾ ਰੱਖ ਕੇ ਆਪਾਂ ਇਹਨੂੰ ਸ਼ਾਲ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹਾਂ ਦੁਪੱਟੇ ਨੂੰ। ਜਿੱਦਾਂ ਪਲੇਨ ਦੁਪੱਟਾ ਆਪਾਂ ਸਿਰ ਤੇ ਵੇਅਰ ਕਰਕੇ ਸਾਈਡ ਤੇ ਇਹਨੂੰ ਵੇਅਰ ਕਰ ਸਕਦੇ ਹਾਂ, ਤੇ ਬਹੁਤ ਪਿਆਰੇ ਜਿਹੇ ਆਪਣੇ ਦੁਪੱਟੇ ਰੈਡੀ ਹੋਏ ਆ ਇਹ ਜੀ। ਪਿਓਰ ਬਰਾਸ਼ੋ ਦਾ ਫੈਬਰਿਕ ਹੈ ਜਿਹੜੇ ਆਪਾਂ ਦੁਪੱਟੇ ਰੱਖੇ ਆ। ਤੁਸੀਂ ਇਹਨਾਂ ਦੀਆਂ ਸ਼ਰਟਸ ਵੀ ਰੈਡੀ ਕਰਵਾ ਸਕਦੇ ਹੋ ਪਲੇਨ ਬਾਟਮ ਦੇ ਨਾਲ। ਰਹੂਗਾ ਆਪਣਾ ਨੈਕਸਟ ਸੂਟ ਜੀ, ਪਲੇਨ ਪਸ਼ਮੀਨੇ ਦੇ ਉੱਪਰ ਰਹੂਗਾ ਜੀ। ਬਹੁਤ ਪਿਆਰਾ ਜਿਹਾ ਸ਼ੇਡ ਹੈ ਵੀ ਏਦਾਂ। ਇਹ ਵੀ ਆਪਾਂ ਲੂਜ਼ ਫਿਟਿੰਗ ਦੇ ਵਿੱਚ ਕੁੜਤਾ ਸਟਾਈਲ ਰੱਖਿਆ ਇਹ ਵਿਦਆਊਟ ਪਲੇਟ ਪਾਕਿਸਤਾਨੀ ਸਟਾਈਲ ਦੇ ਵਿੱਚ। ਇਹਦੇ ਘੇਰੇ ਦੇ ਉੱਪਰ ਆਪਾਂ ਇਦਾਂ ਸਕੈਲਪਿੰਗ ਦਿੱਤੀ ਹੋਈ ਹੈ, ਠੀਕ ਹੈ ਜੀ। ਫਰੰਟ ਐਂਡ ਬੈਕ ਦੋਨੋਂ ਸਾਈਡ ਬੇਸ ਕਲਰ ਤੇ ਸਲੀਵਸ ਦੇ ਉੱਪਰ ਵੀ ਸੇਮ ਹੀ ਆਪਾਂ ਜਿੱਦਾਂ ਘੇਰੇ ਤੇ ਐਡ ਔਨ ਕੀਤੀ ਆ, ਠੀਕ ਹੈ ਜੀ। ਲੌਂਗ ਸਲੀਵਸ ਰੱਖੀਆਂ ਆਪਾਂ ਇਹਦੀਆਂ ਪਾਕਿਸਤਾਨੀ ਸਟਾਈਲ ਦੇ ਵਿੱਚ, ਇਦਾਂ ਸ਼ਾਰਟ ਕੱਟ ਦੇ ਕੇ ਨੈਕ ਰੱਖੀ ਹੈ। ਤੇ ਇਹਦੀ ਸਲਵਾਰ ਵੀ ਆਪਾਂ ਫਰਸ਼ੀ ਰੱਖੀ ਹੈ ਜੀ, ਇਦਾਂ ਫਰਸ਼ੀ ਸਲਵਾਰ ਰਹੂਗੀ ਇਹਦੀ ਵੀ। ਹਾਂਜੀ, ਇਹਦੇ ਨਾਲ ਵੀ ਆਪਾਂ ਇਦਾਂ ਦੁਪੱਟਾ ਰੱਖਿਆ ਬਰਾਸ਼ੋ ਦੇ ਵਿੱਚ ਵੀ ਹੀ। ਇਹ ਆਪਾਂ ਬੇਸ ਕਲਰ ਦਾ ਸੂਟ ਰੱਖਿਆ, ਜਿੱਦਾਂ ਆਪਣਾ ਬੇਸ ਹੈ ਦੁਪੱਟੇ ਦਾ, ਤਾਂ ਬੇਸ ਕਲਰ ਦਾ ਹੀ ਆਪਣਾ ਸੂਟ ਰੱਖਿਆ ਆਪਾਂ। ਇਹ ਆਪਣੀ ਚੁਆਇਸ ਹੁੰਦੀ ਹੈ ਜੀ, ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਤੁਹਾਨੂੰ ਕਿੱਦਾਂ ਦਾ ਚਾਹੀਦਾ। ਇਹ ਬੇਸ ਕਲਰ ਦਾ ਰੱਖਿਆ। ਪਹਿਲਾਂ ਮੈਂ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਉਹ ਆਪਾਂ ਮੈਂਗੋ ਟੋਨ ਦਾ ਰੱਖਿਆ। ਇਹ ਆਪਾਂ ਬੇਸ ਕਲਰ ਦਾ ਸੂਟ ਰੱਖਿਆ। ਨਾਲ ਪਸ਼ਮੀਨਾ ਦਾ ਸੂਟ ਜੀ ਤੇ ਬਰਾਸ਼ੋ ਦਾ ਦੁਪੱਟਾ। ਇਹ ਜਿੰਨਾ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਆ ਸੂਟ ਪਸ਼ਮੀਨੇ ਦੇ, ਰੂਬੀ ਦੇ ਪਸ਼ਮੀਨਾ ਰਹੂਗਾ ਜੀ। ਇਹਨਾਂ ਦੇ ਉੱਪਰ ਬੁਰ ਵਗੈਰਾ ਨਹੀਂ ਆਉਂਦੀ ਹੈਗੀ। ਬਾਕੀ ਲਾਈਨਿੰਗ ਲਗਵਾ ਕੇ ਰੈਡੀ ਕਰਾਉਣਾ ਜਾਂ ਵਿਦਆਊਟ ਲਾਈਨਿੰਗ ਕਰਾਉਣਾ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਕਿੱਦਾਂ ਦਾ ਰੈਡੀ ਕਰਾਉਣਾ ਚਾਹੁੰਦੇ ਹੋ। ਇਹ ਆਪਣੇ ਸੂਟ ਰੈਡੀ ਹੋ ਕੇ ਜਾ ਰਹੇ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕੀਤੇ। ਨਿਊ ਜਿਹਾ ਕਨਸੈਪਟ ਆਪਾਂ ਰੈਡੀ ਕੀਤਾ ਦੁਪੱਟਿਆਂ ਨਾਲ। ਤਾਂ ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਤੁਸੀਂ ਸ਼ਰਟਸ ਵੀ ਰੱਖ ਸਕਦੇ ਹੋ। ਬਰਾਸ਼ੋ ਦੇ ਵਿੱਚ ਕਾਫੀ ਪ੍ਰਿੰਟ ਆਉਂਦੇ ਆ ਜੀ, ਕਈ ਵਾਰ ਸੇਮ ਪ੍ਰਿੰਟ ਨਹੀਂ ਮਿਲਦੇ, ਕਾਫੀ ਪ੍ਰਿੰਟਸ ਆਉਂਦੇ ਆ। ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਜਿੰਨੇ ਵੀ ਪ੍ਰਿੰਟ ਸਾਡੇ ਕੋਲੇ ਹੋਣਗੇ ਅਸੀਂ ਤੁਹਾਨੂੰ ਸੈਂਡ ਕਰ ਦਾਂਗੇ, ਤੁਸੀਂ ਉਹਨਾਂ ਚੋਂ ਪਿਕ ਕਰ ਸਕਦੇ ਹੋ, ਠੀਕ ਹੈ ਜੀ। ਬਟ ਇਹ ਐਜ਼ it is ਬਣੇ ਹੋਏ ਸੂਟ ਬਹੁਤ ਪਿਆਰੇ ਲੱਗ ਰਹੇ ਆ ਦੁਪੱਟਿਆਂ ਦੇ ਨਾਲ, ਤੇ ਤੁਸੀਂ ਸ਼ਰਟ ਵੀ ਰੈਡੀ ਕਰਵਾ ਸਕਦੇ ਹੋ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਵੀਡੀਓ ਵਾਚ ਕਰਨ ਲਈ ਧੰਨਵਾਦ।